ਇੱਕ ਤੇ ਇਹ ਮੰਜੀ ਤੇ ਬੈਠਾ, ਮੁੜ ਕੇ ਹੋਰ ਇਹੋ ਜਿਹੀ ਆ ਗਈ ਤੇ ਫਿਰ ਅਸੀਂ ਕਿੱਦਾਂ ਸਾਂਭਾਂਗੇ?
ਨਹੀਂ, ਉਹ ਟੋਡੀ ਫੇਡੀ ਨਹੀਂ ਆਵਾਂਗੇ ਆਪਾਂ। ਨਹੀਂ ਆਵਾਂਗੇ ਟੋਡੀ ਫੋਡੀ, ਭਾਵੇਂ ਕੱਦ ਚ ਛੋਟੀ ਹੋਵੇ, ਪਰ ਨਹੀਂ ਆਵਾਂਗੇ ਟੋਡੀ ਫੇਡੀ।
ਜੀ। ਸੋ ਲਾਸਟ ਦੇ ਵਿੱਚ ਬਾਪੂ ਜੀ ਕੁਝ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਤੁਸੀਂ, ਜਿਹੜੇ ਲੋਕ ਇਹਨੂੰ ਬੈਡ ਕਮੈਂਟ ਕਰਦੇ ਨੇ?
ਵੇਖੋ ਜੀ, ਇਹਦੇ ਮੂਰਖ ਜਿਹੜੇ ਇੱਦਾਂ ਮਤਲਬ ਕਮੈਂਟ ਕਰਦੇ ਆ, ਮਾੜੇ ਕਮੈਂਟ ਕਰਦੇ, ਨਹੀਂ ਕਰਨੇ ਚਾਹੀਦੇ। ਇੱਕ ਤੇ ਉਹ ਬੱਚਾ ਆਪਣਾ ਕੰਮ ਲੈ ਕੇ ਚੱਲਣ ਡਿਆ, ਤੁਰ ਫਿਰ ਹੋ ਸਕਦਾ ਨਹੀਂ, ਪੜ੍ਹਿਆ ਵੀ ਨਹੀਂ ਗਾ, ਜਿਹੜਾ ਅਨਪੜ੍ਹ ਹੋ ਕੇ ਵੀ ਇੰਨਾ ਮਤਲਬ ਡਿਆ ਕਰਨ, ਤੇ ਇਹਨਾਂ ਨੂੰ ਨਹੀਂ ਇਹੋ ਜਿਹੀ ਗੱਲ ਕਰਨੀ ਚਾਹੀਦੀ। ਜੇ ਕਿਸੇ ਦਾ ਭਲਾ ਨਹੀਂ ਕਰ ਸਕਦੇ ਤੇ ਕਿਸੇ ਦਾ ਬੁਰਾ ਵੀ ਨਾ ਕਰਨ, ਤੇ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਅਸੀਂ ਤੇ ਇਹੋ ਹੀ ਆਖਾਂਗੇ, ਚਲੋ ਉਹਨਾਂ ਦੇ ਹੋ ਸਕਦਾ ਉਹਨਾਂ ਨੂੰ ਕੁਦਰਤ ਨੇ ਇਸੇ ਕੰਮ ਹੀ ਲਾਇਆ ਹੋਵੇ ਵੀ ਤੁਸੀਂ ਬਦਨਾਮੀ ਕਰਨੀ ਆ ਕਿਸੇ ਨਾ ਕਿਸੇ ਦੀ। ਅਸੀਂ ਤਾਂ ਇਹੋ ਕੋਈ ਕਹਿਣਾ ਚਾਹੁੰਦੇ ਆ ਜੀ ਵੀ ਨਹੀਂ ਇਹਨਾਂ ਨੂੰ ਕਹਿਣਾ ਚਾਹੀਦਾ।
ਕੀ ਕਹਿ ਰਹੇ ਸੀਗੇ ਤੁਸੀਂ?
ਬਾਕੀ ਮੈਂ ਕਿਹਾ 100 ਬੰਦਾ ਮਾੜਾ ਹੋਊਗਾ ਨਾ, ਉਹ ਚੋਂ ਇੱਕ ਵੀ ਚੰਗਾ ਨਿਕਲ ਆਵੇ ਤਾਂ ਉਹ ਵੀ 100 ਦੇ ਬਰਾਬਰ ਹੁੰਦਾ।
ਜੀ। ਮਾਤਾ ਜੀ, ਤੁਹਾਡੀ ਇੰਨੀ ਸਿਆਣੀ ਉਮਰ ਹੋ ਗਈ ਹੈ, ਚੱਕਣ ਥੱਲਣ ਦੇ ਵਿੱਚ ਕਿੰਨੀ ਕੁ ਔਖ ਤੁਹਾਨੂੰ ਹੁੰਦੀ ਹੈ?
ਵੀਰ ਜੀ, ਸਾਨੂੰ ਅਸੀਂ ਐਡਾ ਮਹਿਸੂਸ ਨਹੀਂ ਕਿ ਕਰਦੇ, ਜੇ ਮਾਲਕ ਨੇ ਇਸ ਤਰ੍ਹਾਂ ਕੀਤਾ, ਅਸੀਂ ਵੀ ਇਹਨੂੰ ਇੱਦਾਂ ਕਰਾਂਗੇ, ਇਹਦਾ ਮਨ ਕਿੱਥੇ ਜਾਊਗਾ। ਅਸੀਂ ਇਹਨੂੰ ਚੰਗਿਆਂ ਨਾਲ ਵੀ ਵੱਧ ਰੱਖ ਕੇ ਕਰਦੇ। ਚਲੋ ਹੁਣ ਇਹ ਸੁੱਖ ਨਾਲ ਸਰੀਰ ਦੇ ਮਾੜੇ ਜਿਹੇ ਭਾਰੇ ਹੋ ਗਏ ਆ ਵੀ ਮੇਰੇ ਕੋਲ ਘੱਟ ਹੁੰਦੇ ਆ। ਜਿਹੜਾ ਵੀ ਘਰ ਦੇ ਵਿੱਚ ਜੀ ਇਹਨੂੰ ਇਸ ਤਰ੍ਹਾਂ ਕਰ ਦਿੰਦੇ, ਚਾਚੀ ਆ, ਮੰਮੀ ਡੈਡੀ ਇਹਨਾਂ ਦਾਦਾ ਜੀ ਆ, ਕਰ ਦਿੰਦੇ।
ਜੀ।
ਹਾਂਜੀ।